ਧੰਨਵਾਦ ਹੈ ਮੇਰੇ ਵੱਲੋਂ ਅੱਜ ਕਿਸਾਨ ਮਜ਼ਦੂਰ ਮੋਰਚੇ ਦੀਆਂ ਦਰਜਣਾਂ ਜਥੇਬੰਦੀਆਂ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਜ ਕੁਝ ਸਮੇਂ ਲਈ ਰੋਡਸ ਪ੍ਰੋਟੈਸਟ ਕਰਕੇ ਤੇ ਮੰਗ ਪੱਤਰ ਦੇਣ ਗਈਆਂ ਔਰ ਇਹ 28 ਜੁਲਾਈ ਨੂੰ ਅਸੀਂ ਜਿਹੜਾ ਚੰਡੀਗੜ੍ਹ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਵਿੱਚ ਫੈਸਲਾ ਕੀਤਾ ਸੀਗਾ ਇਹਦਾ ਮਕਸਦ ਹੈਗਾ ਵੀ ਜਿਹੜੀ ਪੰਜਾਬ ਦੀ ਭਗਵੰਤਮਾਨ ਸਰਕਾਰ ਆ ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਈ ਆ ਇਹਨੂੰ ਤੁਰੰਤ ਵਾਪਸ ਲਿਆ ਜਾਵੇ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ ਇਹ ਲਗਭਗ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਖੇਤੀ ਕਾਨੂੰਨਾਂ ਵਰਗੀ ਆ ਔਰ ਇਹ ਕੇ ਕਹਿ ਰਹੇ ਨੇ ਵੀ ਕਿਸਾਨਾਂ ਲਈ ਵੀ ਇਹ ਕਾਲੀ ਪਾਲਿਸੀ ਹੈਗੀ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ ਲਗਭਗ ਪੰਜਾਬ ਦੇ ਅੰਦਰ 65533 ਏਕੜ ਜ਼ਮੀਨ ਜਿਹੜਾ ਨੋਟੀਫਿਕੇਸ਼ਨ ਭਗਵੰਤਮਾਨ ਸਰਕਾਰ ਨੇ ਕੀਤਾ ਉਹਦੇ ਵਿੱਚ ਇਹ ਜ਼ਮੀਨ ਆ ਰਹੀ ਹੈਗੀ ਆ ਔਰ ਇਹਦੇ ਨਾਲ ਦੀ ਨਾਲ ਜੋ ਵੀ ਭਗਵੰਤਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਇਹਦੇ ਵਿੱਚ ਕਿਸਾਨਾਂ ਦੀ ਆਪਣੀ ਮਰਜ਼ੀ ਹੋਊਗੀ ਜਿੰਨਾ ਵੀ ਜ਼ਮੀਨਾਂ ਦਾ ਨੋਟੀਫਿਕੇਸ਼ਨ ਹੋ ਗਿਆ ਉਨ੍ਹਾਂ ਵਿੱਚੋਂ ਕੋਈ ਵੀ ਕਿਸਾਨ ਨਾ ਤਾਂ ਆਪਣੀ ਜ਼ਮੀਨ ਵੇਚ ਸਕਦਾ ਨਾ ਲੋਨ ਲੈ ਸਕਦਾ ਕੁਝ ਵੀ ਨਹੀਂ ਕਰ ਸਕਦਾ ਜਿਨ੍ਹਾਂ 'ਚ ਰੋਹ ਦੇ ਵਿੱਚ ਜ਼ਮੀਨ ਆ ਗਈ ਆ ਔਰ ਦੂਸਰੀ ਔਰ ਕਿਸਾਨਾਂ 'ਵਰ ਸਾਡੀ ਗੱਲ ਵੀ ਚਲੀ ਗਈ ਆ ਵੀ ਜਿਹੜਾ ਨੋਟੀਫਿਕੇਸ਼ਨ ਹੋ ਗਿਆ ਉਹਦੇ ਵਿੱਚ ਜੇ 4840 ਗੱਜ ਹੈਗੇ ਇੱਕ ਕਿੱਲੇ ਦੇ ਵਿੱਚ ਉਹਦੇ ਵਿੱਚੋਂ 1200 ਗੱਜ ਕਿਸਾਨ ਨੂੰ ਵਾਪਸ ਕਰਨੀਆਂ ਆ ਹਜ਼ਾਰ ਗਾ ਜੋ ਕਹਿੰਦੇ ਆ ਵੀ ਥੋੜੀ ਰਿਆਸ ਵਾਸਤੇ ਤੇ 200 ਗਜ ਤੁਹਾਨੂੰ ਦੁਕਾਨ ਵਾਸਤੇ ਇਹਦਾ ਮਤਲਬ 75% ਜ਼ਮੀਨ ਵੈਸੇ ਹੀ ਜਿਹੜਾ ਕਲੋਨੀ ਦੀ ਸਾਰੀ ਕਰੂਗਾ ਉਹਨੂੰ ਵੈਸੇ ਚੱਲੇਗੀ ਯਾਨੀ ਸਿੱਧੀ ਜੀ ਗੱਲ ਹੈ ਚਾਰ ਕਿੱਲੇ ਜੇ ਉਹਦੇ ਵਿੱਚ ਆਉਂਦੀ ਆ ਤੇ ਸਾਨੂੰ ਇੱਕ ਕਿੱਲਾ ਵਾਪਸ ਆਉਣਾ ਹੈਗਾ ਇਹ ਤੋਖਾ ਸਾਰਾ ਸਾਰ ਔਰ ਦੂਸਰਾ 3 ਸਾਲਾਂ ਲਈ ਕਿੱਲਾ ਠੇਕਾ ਮਿਲਣਾ ਹੈਗਾ ਵਾ ਉਹ ਜੇ ਅਗਲੇ ਵੀ 25 ਸਾਲ ਜ਼ਮੀਨ ਡਵੈਲਪ ਨਹੀਂ ਹੁੰਦੀ ਕਾ ਕਿਸਾਨ ਦਾ ਪਰਿਵਾਰ ਕੀ ਆਪਣਾ ਟੱਬਰ ਲੈ ਕੇ ਆਪਣੀਆਂ ਜ਼ਮੀਨਾਂ ਵਿੱਚ ਬਣੀਆਂ ਸੜਕਾਂ ਜਾਂ ਸੀਵਰੇਜ ਦਾ ਲੈਟਾ ਲੱਗਿਆਂ ਨੂੰ ਦੇਖ ਕੇ ਗੁਜ਼ਾਰਾ ਕਰ ਲਿਆ ਕਰੂਗਾ ਇਹਦੇ ਬਾਰੇ ਭਗਵੰਤ ਮਾਨ ਜੀ ਕੋਈ ਚਿੰਨੀ ਬੋਲਦੇ ਹੈਗੇ ਔਰ ਜਿਹੜੀ ਮੀਟਿੰਗ ਚੰਡੀਗੜ੍ਹ ਸੱਦੀ ਸੀ ਮੁੰਡਿਆ ਸਾਹਿਬ ਨੇ ਜਿੱਤ ਦਾਵਾ ਕੀਤਾ ਸੀ ਵੀ 164 ਪਿੰਡਾਂ ਦੇ ਕਿਸਾਨ ਆ ਗਏ ਬੰਦੇ ਸਾਡੇ ਉੱਥੇ ਗਏ ਸੀਗੇ ਸਿਰਫ 40-42 ਕਿਸਾਨ ਸੀਗਾ ਇੱਕ ਅਦਲੀ ਹਾਲ ਦਾ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਜਿਹੜਾ ਮਤਾ ਲਿਖ ਕੇ ਗਿਆ ਸੀਗਾ ਉੱਥੇ ਜਿਹੜਾ ਕਹਿੰਦਾ ਸੀ ਵੀ ਅਸੀਂ ਇਹਦਾ ਵਿਰੋਧ ਕਰਨਾ ਹੈ ਉਹਨੂੰ ਵੀ ਧੱਕੇ ਮਾਰ ਕੇ ਹਾਲਚੋਂ ਬਾਹਰ ਕੱਢ ਦਿੱਤਾ ਗਿਆ ਮਨਜੀਤ ਰਾਏ ਜਿਹਦੀ ਖੁਦ ਜ਼ਮੀਨ ਆਈ ਹੋਈ ਆ ਉਹਨਾਂ ਨੂੰ ਵੀ ਉਹ ਹੁਸ਼ਿਆਰਪੁਰ ਦੇ ਬਾਈਕਾਟ ਆ ਕਰਕੇ ਆਗੇ ਜਦੋਂ ਗੱਲ ਨਾ ਸੁਣੀ ਗਈ ਤਾਂ ਔਰ ਇਹ ਤਕਾਏ ਕੀਤਾ ਗਿਆ ਵੀ ਕਿਸਾਨਾਂ ਨੂੰ ਕਿਹਾ ਗਿਆ ਵੀ ਕਿਹੜੇ ਕਿਹੜੇ ਕਿਸਾਨ ਸਵਾਲ ਕਰਨਾ ਚਾਹੁੰਦੇ ਆ ਕਿਸਾਨਾਂ ਨੇ ਬਾਹਾਂਵਾਂ ਖੜੀਆਂ ਕਰ ਦਿੱਤੀਆਂ ਉਹਦੀ ਫੋਟੋ ਮੀਡੀਆ 'ਚ ਵਾਇਰਲ ਕਰ ਦਿੱਤੀ ਵੀ ਕਿਸਾਨ ਸਾਡੇ ਨਾਲ ਸਹਿਮਤ ਹੈ ਗਿਆ ਹੁਣ ਮੈਨੂੰ ਲੱਗਦਾ ਪੰਜਾਬ ਨੋ ਐਂਟਰੀ ਦੇ ਬੋਰਡ ਲੱਗ ਜਣੇ ਆ ਤੁਸੀਂ ਦੇਖ ਲਓ ਜਿਹੜੇ ਕਿੰਨੇ ਵੀ ਸਾਡੇ ਨਾਲ ਸਹਿਮਤ ਐ ਸਾਰੇ ਕਿਸਾਨ ਔਰ ਜੇ ਅੱਜ ਅਸੀਂ ਜਿੱਥੇ ਮੰਗ ਪੱਤਰ ਦੇਣੇ ਆ ਲੈਂਡ ਪੂਲਿੰਗ ਪਾਲਿਸੀ ਤੇ ਉਹਦੇ ਨਾਲ ਦੀ ਨਾਲ ਜਿਹੜਾ ਭਾਰਤ ਮਾਲਾ ਯੋਜਨਾ ਤਹਿਤ ਕਿਸਾਨਾਂ ਨੂੰ ਅਜਾੜਿਆ ਗਿਆ ਜਾਂ ਅਜਾੜਿਆ ਜਾ ਰਿਹਾ ਇਹਦੋਂ ਗਾਂ ਆਬਾਦਕਰ ਕਿਸਾਨਾਂ ਨੂੰ ਜਿਹੜਾ ਅਜਾੜਿਆ ਜਾ ਰਿਹਾ ਔਰ ਇਹਦੋਂ ਨਾਲ ਗਾਂ ਬੁਲੇਟ ਟ੍ਰੇਨ ਆ ਰਹੀ ਪੰਜਾਬ ਦੇ ਅੰਦਰ ਉਹਦੇ ਵਿੱਚ ਜਿਹੜੀਆਂ ਖੇਤੀ ਆਧਾਰਿਤ ਜ਼ਮੀਨਾਂ ਇਹ ਕਿਸਾਨਾਂ ਦੀਆਂ ਉਜਾਊ ਜ਼ਮੀਨਾਂ ਖੋਹ ਨੀਆਂ ਵਾ ਸਾਰਿਆਂ ਨੂੰ ਵਾਪਸ ਲੈਣ ਦੀ ਮੰਗ ਕਰਦੇ ਆ ਕਾਰਪੋਰੇਟ ਦਾ ਏਜੰਡਾ ਵਾ ਕਿ ਕਿਸੇ ਨਾ ਕਿਸੇ ਢੰਗ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਹੈਗਾ ਇਹਦੇ ਨਾਲ ਦੀ ਨਾਲ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨਾ ਜਿਹੜੇ ਪ੍ਰੀ-पेड ਬੀਟਰ ਆਮ ਖਪਤਕਾਰਾਂ ਦੇ ਘਰਾਂ 'ਚ ਧੱਕੇ ਨਾਲ ਲਾਏ ਜਾ ਰਹੇ ਆ ਉਹਨੂੰ ਵੀ ਵਾਪਸ ਲੈਣ ਦੀ ਮੰਗ ਕਰਾਂਗੇ ਔਰ ਜਿਹੜਾ ਸ਼ੰਭੂ ਤੇ ਖਨੌਰੀ ਦੇ ਵਿੱਚ ਜਬਰੀ ਭਗਵੰਤਮਾਨ ਸਰਕਾਰ ਨੇ ਮੋਰਚੇ ਚੁੱਕੇ ਸੀ ਉਹਦੇ ਸਮਾਨ ਦੀ ਜਿਹੜਾ ਕਰੋੜਾਂ ਦੇ ਵਿੱਚ ਸਾਡਾ ਸਮਾਨ ਉਤੋਂ ਖੁਰਦ-ਬੁਰਦ ਕਰਾਇਆ ਗਿਆ ਤੋੜਿਆ ਭੰਨਿਆ ਗਿਆ ਉਹਦੀ ਪਰਪਾਈ ਦੀ ਮੰਗ ਕਰਾਂਗੇ ਔਰ ਜਿੰਨੇ ਵੀ ਅੰਦੋਲਨ ਕੋਰੀ ਕਿਸਾਨ ਆ ਹੁਣ ਵੀ ਉਹਨਾਂ ਤੇ ਕੇਸ ਲਗਾਤਾਰ ਪਾਏ ਜਾ ਰਹੇ ਜਿੱਥੇ ਜਿੱਥੇ ਵਿਰੋਧ ਹੁੰਦਾ ਉਹ ਸਾਰੇ ਜਿਹੜੇ ਪੁਲਿਸ ਕੇਸ ਆ ਜਾਂ ਰੇਲਵੇ ਦੇ ਕੇਸ ਆ ਉਹ ਵਾਪਸ ਲਏ ਜਾਣੇ ਚਾਹੀਦੇ ਆ ਇਹਦੇ ਨਾਲ ਮੰਗ ਪੱਤਰ ਵਿੱਚ ਕਹੇ ਆ ਮੁੱਦਾ ਜਿਹੜਾ ਇਸ ਵੇਲੇ ਤੁਸੀਂ ਲਗਾਤਾਰ ਕਿਸਾਨਾਂ ਨੂੰ ਦੇਖ ਰਹੇ ਯੂਰੀਆ ਨਹੀਂ ਮਿਲ ਰਹੀ ਬਲੈਕ ਮਿਲ ਰਹੀ ਹੈ ਕਿ ਯੂਰੀਆ ਦੀ ਬਹੁਤ ਵੱਡੀ ਘਾਟ ਹੈਗੀ ਆ ਤੋਂ ਕਿਸਾਨਾਂ ਨੇ ਆਪਣੇ ਪੈਸੇ ਦੇ ਕੇ ਜੂਰੀਆ ਲੈਣੀ ਸਰਕਾਰ ਕੋ ਅਰੇ ਆਏ ਸਾਲ ਜੂਰੀਆ ਤੇ ਰੋਲਾ ਪੈਂਦਾ ਤੇ ਉਹ ਜੂਰੀਆ ਦੇ ਵਾਲੇ ਮੁੱਦੇ ਤੇ ਵੀ ਜਿਹੜਾ ਵਾ ਅਸੀਂ ਜਿਹੜਾ ਵਾ ਅੱਜ ਮੰਗ ਪੱਤਰ ਵਿੱਚ ਉਹ ਗੱਲਾਂ ਲਿਖ ਕੇ ਦਵਾਂਗੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਐਸਕੇਐਮ ਦਾ 30 ਦਾ ਟਰੈਕਟਰ ਮਾਰਚ ਆ ਉਹਦਾ ਸਮਰਥਨ ਕਰਾਂਗੇ ਔਰ 11 ਅਗਸਤ ਨੂੰ 11 ਅਗਸਤ ਨੂੰ ਜਿਹੜੇ ਪੀੜਤ ਪਿੰਡ ਆ ਜਾਂ ਪੂਰੇ ਪੰਜਾਬ ਦੇ ਅੰਦਰ ਮੋਟਰਸਾਈਕਲ ਮਾਰਚ ਕਰਾਂਗੇ ਔਰ 20 ਅਗਸਤ ਨੂੰ ਜਲੰਧਰ ਵਿਖੇ ਜਿੱਥੇ ਪੁੱਡਾ ਦਾ ਵੱਡਾ ਪੰਜਾਬ ਦਾ ਦਫ਼ਤਰ ਆ ਉੱਥੇ ਜ਼ਮੀਨ ਬਚਾਓ ਪਿੰਡ ਬਚਾਓ ਤੇ ਪੰਜਾਬ ਬਚਾਓ ਦੇ ਨਾਂ ਹਟ ਵੱਡੀ ਮਹਾਂ ਰੈਲੀ ਕਰਾਂਗੇ ਜਿਹਦੇ ਵਿੱਚ ਆਮ ਜਨਤਾ ਨੂੰ ਪਹੁੰਚਣ ਦੀ ਅਪੀਲ ਕਰਦੇ ਆ ਤਾਂ ਤੁਸੀਂ ਛੋਟ ਸਮੇਂ ਦੇ ਵਿੱਚ ਸਾਡਾ ਸੁਨੇਹਾ ਲੈ ਕੇ ਆਗੇ ਔਰ ਅਸੀਂ ਜਿਹੜਾ ਤੁਹਾਡਾ ਧੰਨਵਾਦ ਕਰਦੇ ਆ ਔਰ ਭਗਵੰਤਮਾਨ ਸਰਕਾਰ ਨੂੰ ਕਹਿੰਨੇ ਵੀ ਜਿੰਨੀ ਜਲਦੀ ਹੋ ਸਕੇ ਇਹ ਲੈਂਡ ਪੂਲਿੰਗ